ਸੁਖਬੀਰ ਸਿੰਘ ਬਾਦਲ ਦੇ ਵੱਲੋਂ RSS ਦੇ ਇਲਜ਼ਾਮ, RSS ਦੇ ਨਾਲ ਤਾਲੁਕ ਰੱਖਣ ਦੇ ਇਲਜ਼ਾਮ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਲਗਾਏ ਗਏ ਨੇ, ਪਰ ਇਹਨਾਂ ਇਲਜ਼ਾਮਾਂ ਦੇ ਵਿੱਚ ਸੱਚਾਈ ਕਿੰਨੀ ਹੈ, ਕਿੰਨੀ ਕੁ ਸੱਚਾਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ RSS ਦੇ ਨਾਲ ਰਲ ਕੇ ਇਹ ਪ੍ਰੋਗਰਾਮ ਉਲੀਕਦੇ ਪਏ ਨੇ? ਚੋਣਾਂ ਦੇ ਵਿੱਚ ਖੜੇ ਹੋਣ ਦਾ ਪ੍ਰੋਗਰਾਮ ਭਾਈ ਅੰਮ੍ਰਿਤਪਾਲ ਸਿੰਘ ਨੇ ਤਾਂ ਉਲੀਕਿਆ ਹੈ ਕਿਉਂਕਿ ਉਹਨਾਂ ਦੀ ਸਪੋਰਟ ਵਿੱਚ RSS ਹੈ। ਇਹ ਸਵਾਲ ਕੁਝ ਖੜੇ ਹੋ ਰਹੇ ਨੇ, ਪਰ ਇਹਨਾਂ ਸਵਾਲਾਂ ਦੇ ਜਵਾਬ ਉਸ ਵੇਲੇ ਮਿਲਦੇ ਨੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਨਾਲ ਇੱਕ ਮੁਲਾਕਾਤ ਕੀਤੀ ਗਈ। ਇੱਕ ਚੈਨਲ ਦੇ ਵੱਲੋਂ, ਇੱਕ ਨਿੱਜੀ ਚੈਨਲ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਹੈ, ਜਿਸ ਦੇ ਵਿੱਚ ਇਹਨਾਂ ਮਸਲਿਆਂ ਨੂੰ ਲੈ ਕੇ ਤਰਸੇਮ ਸਿੰਘ ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਿੱਧੇ ਤੌਰ ਦੇ ਉੱਤੇ ਬੋਲਦੇ ਨਜ਼ਰ ਆਏ ਨੇ, ਸੁਣਾਈ ਦਿੱਤੇ ਨੇ। ਤਰਸੇਮ ਸਿੰਘ ਨੇ ਸਾਫ਼ ਤੌਰ ਦੇ ਉੱਤੇ ਇਸ ਗੱਲ ਦੀ ਨਿਖੇਧੀ ਕੀਤੀ ਹੈ, ਸੁਖਬੀਰ ਸਿੰਘ ਬਾਦਲ ਜੋ ਕੁਝ ਬੋਲੇ ਨੇ ਇਸ ਮਾਮਲੇ ਦੇ ਸੰਦਰਭ ਦੇ ਵਿੱਚ, RSS ਦੇ ਨਾਲ ਤਲਕ ਦੇ ਸੰਦਰਭ ਦੇ ਵਿੱਚ, ਉਸ ਉੱਤੇ ਫਿਲਹਾਲ ਤਰਸੇਮ ਸਿੰਘ ਨੇ ਚੁੱਪੀ ਤੋੜ ਦਿੱਤੀ ਹੈ। ਤਰਸੇਮ ਸਿੰਘ ਦਾ ਸਾਫ਼ ਕਹਿਣਾ ਸੀ ਕਿ ਬਾਦਲ ਪਰਿਵਾਰ ਦੀਆਂ ਸ਼੍ਰੋਮਣੀ ਅਕਾਲੀ ਦਲ ਦੀ ਦੋਸਤੀ RSS ਦੇ ਨਾਲ ਬੜੀ ਦੇਰ ਦੀ ਰਹੀ ਹੈ। ਸਾਡਾ ਕਹਿਣਾ ਨਹੀਂ ਹੈ, ਤਰਸੇਮ ਸਿੰਘ ਦਾ ਕਹਿਣਾ ਹੈ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਕਹਿਣਾ ਹੈ। ਕਹਿੰਦੇ ਨੇ ਕਿ RSS ਦੇ ਨਾਲ ਬਾਦਲ ਪਰਿਵਾਰ ਦੀ ਦੋਸਤੀ ਬੜੀ ਪੁਰਾਣੀ ਹੈ, ਇਹ ਆਪਣੇ ਵੱਲ ਕਿਉਂ ਨਹੀਂ ਕਹਿੰਦੇ ਝਾਤ ਮਾਰ ਕੇ ਵੇਖਦੇ ਕਿ ਇਹ ਕਿੱਥੇ ਸਟੈਂਡ ਕਰਦੇ ਨੇ। ਸਾਫ਼ ਇਲਜ਼ਾਮ ਲਗਾਏ ਨੇ ਕਿ ਸਾਡੇ ਤੇ ਇਲਜ਼ਾਮ ਲਗਾਉਣ ਵਾਲੇ ਪਹਿਲਾਂ ਆਪ ਦੇਖ ਲੈਣ ਕਿ ਉਹ ਆਪ ਕਿੱਥੇ ਖੜੋਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬਾਦਲ ਪਰਿਵਾਰ ਦੀ ਦੋਸਤੀ RSS ਦੇ ਨਾਲ ਰਹੀ ਹੈ, BJP ਦੇ ਨਾਲ ਰਹੀ ਹੈ। ਹਾਲਾਂਕਿ ਇਹ ਜ਼ਰੂਰ ਪਤਾ ਹੈ ਕਿ BJP ਦੇ ਨਾਲ ਗੱਠਜੋੜ ਰਿਹਾ, ਪਰ ਆਊਟ ਆਫ the context ਜਾ ਕੇ ਇੱਕ ਗੱਲ, ਇੱਕ ਨੈਰੇਟਿਵ ਜ਼ਰੂਰ ਦੱਸਿਆ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ RSS ਦੇ ਨਾਲ ਰਲੀ ਹੋਈ ਰਹੀ ਹੈ। ਇਹ ਨੈਰੇਟਿਵ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਸ ਗੱਲ ਦੇ ਉੱਤੇ ਕੋਈ ਪ੍ਰਮਾਣ ਨਹੀਂ ਦੇ ਸਕਿਆ ਅੱਜ ਤੱਕ, ਪਰ ਜ਼ਰੂਰ ਇਹ ਗੱਲਾਂ ਚੱਲਦੀਆਂ ਨੇ ਔਰ ਉਹੀ ਗੱਲ ਸ਼ਾਇਦ ਤਰਸੇਮ ਸਿੰਘ ਕਰਦੇ ਸੁਣਾਈ ਦਿੱਤੇ ਨੇ। ਤਰਸੇਮ ਸਿੰਘ ਦਾ ਕਹਿਣਾ ਆ ਕਿ RSS ਦੇ ਨਾਲ ਤਾਂ ਖਾਸੀ ਸਾਂਝ ਸ਼੍ਰੋਮਣੀ ਅਕਾਲੀ ਦਲ ਦੀ ਰਹੀ ਹੈ ਔਰ ਇਹ ਸਾਡੇ ਉੱਤੇ ਕਿਉਂ ਇਲਜ਼ਾਮ ਲਾ ਰਹੇ ਨੇ? ਆਪਣੇ ਵੱਲ ਝਾਤੀ ਮਾਰਨ, ਆਪਣੇ ਬਾਰੇ ਸੋਚਣ, ਇਹ ਸੋਚਣ ਕਿ ਆਪ ਕਿੱਥੇ ਸਟੈਂਡ ਕਰਦੇ ਨੇ। ਮੁੜ ਕੇ ਪੁੱਛਿਆ ਗਿਆ ਕਿ ਵਿਰਸਾ ਸਿੰਘ ਵਲਟੋਹਾ ਦੇ ਨਾਲ ਕੋਈ ਉਹਨਾਂ ਦਾ ਕੰਪੀਟੀਸ਼ਨ ਨਜ਼ਰ ਆ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਕੰਪੀਟੀਸ਼ਨ ਨਜ਼ਰ ਆ ਰਿਹਾ ਕਿ ਨਹੀਂ? ਉਹ ਕਹਿੰਦੇ ਕਿ ਵਿਰਸਾ ਸਿੰਘ ਵਲਟੋਹਾ ਤਾਂ ਬੌਖਲਾ ਗਏ ਨੇ, ਵਿਰਸਾ ਸਿੰਘ ਵਲਟੋਹਾ ਬੌਖਲਾ ਗਏ ਨੇ, ਉਹਨਾਂ ਦੇ ਨਾਲ ਹੁਣ ਕੋਈ ਕੰਪੀਟੀਸ਼ਨ ਨਹੀਂ ਰਿਹਾ। ਉਹ ਸਾਫ਼ ਕਹਿੰਦੇ ਨੇ ਕਿ ਉਹਨਾਂ ਦੇ ਨਾਲ ਤਾਂ ਇਸ ਤਰ੍ਹਾਂ ਦਾ ਤਾਲੁਕ ਹੋ ਗਿਆ ਕਿ ਹੁਣ ਕੋਈ ਬੱਚਾ ਉਹ ਰੋ ਰਿਹਾ ਆ, ਉਹਦੀ ਕੋਈ ਗੱਲ, ਉਹਦੀ ਕੋਈ ਰੀਝ ਪੂਰੀ ਨਹੀਂ ਹੋ ਰਹੀ ਤਾਂ ਐਂ ਰੋਂਦੇ ਨਜ਼ਰ ਆ ਰਹੇ ਨੇ ਵਿਰਸਾ ਸਿੰਘ ਵਲਟੋਹਾ ਉੱਤੇ ਵੱਡੇ ਇਲਜ਼ਾਮ ਔਰ ਉਹਨਾਂ ਦੇ ਬਾਰੇ ਇਹੋ ਜਿਹੀਆਂ ਗੱਲਾਂ ਕਰਦੇ ਤਰਸੇਮ ਸਿੰਘ ਸੁਣਾਈ ਦਿੱਤੇ। ਉਹਨਾਂ ਨੇ ਕਿਹਾ ਕਿ ਵਿਰਸਾ ਸਿੰਘ ਵਲਟੋਹਾ ਹੁਣ ਬੌਖਲਾਏ ਹੋਏ ਨੇ, ਫਿਲਹਾਲ ਬੌਖਲਾਹਟ ਦੇ ਵਿੱਚ ਨੇ ਵਿਰਸਾ ਸਿੰਘ ਵਲਟੋਹਾ। ਇਸ ਬਾਰੇ ਗੱਲਬਾਤ ਕੀਤੀ ਗਈ ਹੈ, ਇਸ ਬਾਰੇ ਕਿਹਾ ਗਿਆ ਤਰਸੇਮ ਸਿੰਘ ਵੱਲੋਂ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ। ਖੈਰ, ਹੁਣ ਇੱਥੇ ਆ ਕੇ ਗੱਲ ਖੜਦੀ ਹੈ ਕਿ ਵਿਰਸਾ ਸਿੰਘ ਵਲਟੋਹਾ ਦੇ ਨਾਲ ਪਹਿਲਾਂ ਪਰਿਵਾਰ ਦਾ ਜਿਹੜਾ ਰਸੂਖ ਸੀ ਉਹ ਬੜਾ ਚੰਗਾ ਸੀ, ਉੱਠਣ ਬੈਠਣ ਬੜਾ ਚੰਗਾ ਸੀ, ਇੱਥੋਂ ਤੱਕ ਚੰਗਾ ਸੀ ਕਿ ਵਿਰਸਾ ਸਿੰਘ ਵਲਟੋਹਾ ਨੂੰ, ਜਿਵੇਂ ਕਿ ਵਿਰਸਾ ਸਿੰਘ ਵਲਟੋਹਾ ਕਹਿੰਦੇ ਨੇ ਕਿ ਮੈਨੂੰ ਤਾਂ ਪਰਿਵਾਰ ਨੇ ਕਿਹਾ ਸੀ ਕਿ ਜੇ ਤੁਸੀਂ ਚੋਣ ਲੜਨੀ ਹੈ ਫਿਰ ਅਸੀਂ ਤੁਹਾਡੇ ਖਿਲਾਫ ਚੋਣ ਨਹੀਂ ਲੜਾਂਗੇ, ਯਾਨੀ ਕਿ ਜੇ ਪਰਿਵਾਰ ਵਿਰਸਾ ਸਿੰਘ ਵਲਟੋਹਾ ਦੇ ਖਿਲਾਫ ਚੋਣ ਨਹੀਂ ਲੜੇਗਾ ਤਾਂ ਇਹ ਪਰਿਵਾਰ ਦਾ ਪ੍ਰੋਗਰਾਮ ਸੀਗਾ, ਤਾਂ ਜ਼ਰੂਰ ਦੋਵਾਂ ਦੇ ਵਿੱਚ, ਯਾਨੀ ਦੋਵਾਂ ਧਿਰਾਂ ਦੇ ਵਿੱਚ ਤਅੱਲਕ ਚੰਗੇ ਸਨ, ਇਸ ਵਾਸਤੇ ਹੀ ਇਹ ਫੈਸਲਾ ਲਿਆ ਗਿਆ ਸੀ। ਪਰ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਇਸ ਪੂਰੇ ਐਪੀਸੋਡ 'ਚ ਆ ਜਾਂਦੇ ਨੇ ਔਰ ਉਹ ਚੋਣ ਮੈਦਾਨ 'ਚ ਉਤਰ ਜਾਂਦੇ ਨੇ। ਹੁਣ ਉਸੇ ਵਿਰਸਾ ਸਿੰਘ ਵਲਟੋਹਾ ਵਾਸਤੇ ਜਿਨ੍ਹਾਂ ਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਖਿਲਾਫ ਨਹੀਂ ਚੋਣ ਲੜਾਂਗੇ, ਉਸੇ ਵਿਰਸਾ ਸਿੰਘ ਵਲਟੋਹਾ ਵਾਸਤੇ ਕਿਹਾ ਜਾ ਰਿਹਾ ਕਿ ਉਹ ਤਾਂ ਬੌਖਲਾ ਗਿਆ, ਉਹ ਵਿਰਸਾ ਸਿੰਘ ਵਲਟੋਹਾ ਬੌਖਲਾ ਗਿਆ ਔਰ ਵਿਰਸਾ ਸਿੰਘ ਵਲਟੋਹਾ ਹੁਣ ਬੱਚਿਆਂ ਵਾਂਗ ਬਿਹੇਵ ਕਰਦਾ ਪਿਆ। ਇਹ ਗੱਲ ਤਰਸੇਮ ਸਿੰਘ ਕਹਿੰਦੇ ਸੁਣਾਈ ਦਿੱਤੇ ਨੇ। ਇਸ ਤੋਂ ਇਲਾਵਾ ਭਾਈ ਅੰਮ੍ਰਿਤਪਾਲ ਸਿੰਘ ਦਾ ਕੀ ਯੋਗਦਾਨ ਰਿਹਾ ਇਸ ਪੂਰੇ ਪ੍ਰੋਗਰਾਮ ਦੇ ਵਿੱਚ, ਇਹ ਵੀ ਗੱਲ ਕਰ ਲੈਂਦੇ ਹਾਂ, ਕਿਉਂਕਿ ਜਦੋਂ ਨਿੱਜੀ ਚੈਨਲ ਨੇ ਸਵਾਲ ਕੀਤਾ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ, ਕਿਉਂਕਿ ਹਾਲ ਹੀ ਦੇ ਵਿੱਚ ਬੜੇ ਇਲਜ਼ਾਮ ਲੱਗ ਰਹੇ ਸੀ ਕਿ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਕਿਉਂ, ਹੋਰ ਜਿਹੜੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਸਦੇ ਸਾਥੀ ਜਿਹੜੇ ਸਜ਼ਾ ਕੱਟ ਰਹੇ ਨੇ ਉਹਨਾਂ ਨੂੰ ਕਿਉਂ ਚੋਣ ਮੈਦਾਨ ਦੇ ਵਿੱਚ ਨਹੀਂ ਲਿਆਂਦਾ ਗਿਆ, ਕਿਉਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਲਿਆਂਦਾ ਗਿਆ। ਤਰਸੇਮ ਸਿੰਘ ਕਹਿੰਦੇ ਨੇ ਕਿ ਫੈਸਲਾ ਬੜੀ ਜਲਦਬਾਜ਼ੀ ਦੇ ਵਿੱਚ ਲੈ ਲਿਆ ਗਿਆ, ਇਸ ਦੇ ਵਿੱਚ ਕੋਈ ਸੋਚ ਵਿਚਾਰ ਜ਼ਿਆਦਾ ਨਹੀਂ ਹੋਇਆ, ਜਿਸ ਕਾਰਨ ਕੋਈ ਮੌਕਾ ਨਹੀਂ ਲੱਗ ਸਕਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਵੇਂ ਲੋਕਾਂ ਦਾ ਰੁਝਾਨ ਸੀਗਾ ਉਸੇ ਰੁਝਾਨ ਦੇ ਮੱਦੇਨਜ਼ਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਔਰ ਭਾਈ ਅੰਮ੍ਰਿਤਪਾਲ ਸਿੰਘ ਨੇ ਬਕੌਲ ਤਰਸੇਮ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਆਹ ਕਿਹਾ ਕਿ ਜੇ ਲੋਕਾਂ ਦਾ ਇਹੀ ਮਨ ਹੈ ਤੇ ਫਿਰ ਜ਼ਰੂਰ ਉਧਰ ਨੂੰ ਜਾਣਾ ਚਾਹੀਦਾ। ਖੈਰ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਬਹੁਤ ਗੱਲਾਂ ਸਾਂਝੀਆਂ ਕੀਤੀਆਂ ਔਰ ਕਿਤੇ ਨਾ ਕਿਤੇ ਇੱਧਰ ਵੱਲ ਵੀ ਇਸ਼ਾਰਾ ਕੀਤਾ ਕਿ ਆਉਂਦੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਬਾਜੇਕੇ ਜਿਹੇ ਹੋਰ ਇਹੋ ਜਿਹੇ ਸਾਥੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨੇ ਉਹ ਵੀ ਚੋਣ ਅਖਾੜੇ ਦੇ ਵਿੱਚ ਉਤਾਰੇ ਜਾ ਸਕਦੇ ਨੇ। ਅਜੇ ਵੀ ਇਹ ਗੱਲਾਂ ਕੀਤੀਆਂ ਜਾ ਰਹੀਆਂ ਸੀ ਕਿ ਲੁਧਿਆਣੇ ਤੋਂ ਪ੍ਰਧਾਨ ਮੰਤਰੀ ਬਾਜੇਕੇ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਜਾਵੇ, ਪਰ ਅਜੇ ਤੱਕ ਇਸ ਤਰ੍ਹਾਂ ਕੁਝ ਵੀ ਸਾਹਮਣੇ ਨਹੀਂ ਆਇਆ। ਜ਼ਰੂਰ ਇਹ ਗੱਲਾਂ ਕੀਤੀਆਂ ਜਾ ਰਹੀਆਂ ਕਿ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਨੂੰ ਉੱਪਰ ਚੁੱਕਣ ਵਾਸਤੇ ਕੀਤਾ ਜਾ ਰਿਹਾ। ਲਗਾਤਾਰ ਇਹ ਇਲਜ਼ਾਮ ਲੱਗ ਰਹੇ ਨੇ ਕਿ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਚੋਣ ਮੈਦਾਨ 'ਚ ਉਤਾਰਿਆ ਜਾ ਰਿਹਾ, ਬਾਕੀ ਜਿਹੜੇ NSA ਲੱਗੇ ਉਹਦੇ ਸਾਥੀ ਨੇ ਉਹਨਾਂ ਨੂੰ ਹਰਗਿਜ਼ ਲਾਈਮਲਾਈਟ 'ਚ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ, ਯਾਨੀ ਕਿ ਉਹਨਾਂ ਨੂੰ ਉੱਥੇ ਹੀ ਰਹਿਣਾ ਪਵੇਗਾ। ਜੇ ਭਾਈ ਅੰਮ੍ਰਿਤਪਾਲ ਸਿੰਘ MP ਵੀ ਬਣ ਜਾਂਦੇ ਨੇ ਤਾਂ ਵੀ ਉਹਦੇ ਸਾਥੀ ਜਿਹੜੇ ਨੇ ਉੱਥੇ ਸੜਦੇ ਰਹਿਣਗੇ, ਇਹ ਅਨੁਮਾਨ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਖੈਰ, ਇਹਨਾਂ ਮਸਲਿਆਂ ਦੇ ਆਧਾਰ ਦੇ ਉੱਤੇ ਫਿਲਹਾਲ ਚਰਚਾਵਾਂ ਜਿਹੜੀਆਂ ਨੇ ਉਹ ਤੀਵਰ ਹੁੰਦੀਆਂ ਜਾ ਰਹੀਆਂ, ਪਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜਿਹੜੇ ਨੇ ਉਹ ਕੱਲੀ ਕੱਲੀ ਗੱਲ ਦਾ ਜਵਾਬ ਦਿੰਦੇ ਜ਼ਰੂਰ ਸੁਣਾਈ ਦਿੱਤੇ ਨੇ। ਆਖਰਕਾਰ ਇਸ ਤੋਂ ਬਾਅਦ ਕੀ ਕੁਝ ਵਾਪਰੇਗਾ, ਕੀ ਕੁਝ ਨੇਪਰੇ ਚੜ੍ਹੇਗਾ, ਇਹ ਵੇਖਣਾ ਹੋਵੇਗਾ। ਚੋਣ ਨਤੀਜੇ ਕੀ ਨਿਕਲਣਗੇ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.